ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਅਸੀਂ ਵਾਈਟ ਕਲਰ 'ਚ ਇੱਕ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਵਾਈਟ ਕਲਰ 'ਚ ਡਿਜ਼ਾਈਨ ਇੰਨਾ ਵਧੀਆ ਜਿਹਾ ਡਿਜ਼ਾਈਨ ਹੈ ਵੀ ਤੁਸੀਂ ਇਹਨੂੰ ਪਾਈ ਬਿਨਾਂ ਨਹੀਂ ਰਹਿ ਸਕੋਗੇ। ਤੇ ਕਰਦੇ ਹਾਂ ਸ਼ੁਰੂ ਅੱਜ ਦੀ ਵੀਡੀਓ, ਜਿਸ 'ਚ ਬਣਾਵਾਂਗੇ ਅਸੀਂ ਵਾਈਟ ਕਲਰ ਦਾ ਡਿਜ਼ਾਈਨ। ਦੇਖੋ, ਜਿਹੜਾ ਅੱਜ ਅਸੀਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਉਹ ਇਹ ਹੈ। ਦੇਖੋ, ਲੁੱਕ ਦੇਖੋ ਦੀ ਅਲੱਗ ਜਿਹੀ ਆ ਰਹੀ ਹੈ। ਦੇਖੋ, ਅਗਰ ਤੁਸੀਂ ਆਪਣੀ ਲੇਡੀਜ਼ ਕੋਟੀ ਦੇ ਵਿੱਚ ਇਹ ਵਾਲਾ ਪੈਟਰਨ ਪਾ ਕੇ ਬਣਾਓਗੇ, ਤੁਹਾਡੀ ਕੋਟੀ ਦੀ ਲੁੱਕ ਤੁਹਾਡੀ ਬਿਲਕੁਲ ਹੀ ਅਲੱਗ ਆਊਗੀ। ਐਨ ਬੜਾ ਵਧੀਆ ਜੀ ਅਲੱਗ ਜਿਹਾ ਤੁਹਾਡਾ ਪ੍ਰੋਜੈਕਟ ਬਣ ਕੇ ਆਊਗਾ। ਤੁਸੀਂ ਚਾਹੇ ਇਹਨੂੰ ਆਪਣੀ ਕੋਟੀ 'ਚ ਪਾ ਲਓ, ਚਾਹੇ ਜੈਕਟ 'ਚ ਪਾ ਲਓ, ਚਾਹੇ ਬੱਚਿਆਂ ਦੀ ਫਰੋਕ 'ਚ ਪਾ ਲਓ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਪਾ ਲਓ। ਆਲ ਓਵਰ ਡਿਜ਼ਾਈਨ ਹੈ, ਮੀਨਸ ਕਿ ਇਹਨੂੰ ਤੁਸੀਂ ਕਿਤੇ ਹੀ ਪਾ ਸਕਦੇ ਹੋ। ਤੇ ਇਹਦੇ ਲਈ ਕੁੰਡੇ ਚਾਹੀਦੇ ਸਾਨੂੰ ਦਸ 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 ਦਸ, ਦਸ ਦੇ ਮਲਟੀਪਲ। ਇੱਕ ਇੱਕ ਡੱਬੀ ਸਾਡੀ ਦਸ ਤੇ ਬਣੀ ਹੋਈ ਹੈ ਤੇ ਜਿਹੜੇ ਅਸੀਂ ਐਕਸਟਰਾ ਲਏ ਹੋਏ ਦੋ ਕੁੰਡੇ ਇੱਧਰ ਤੇ ਦੋ ਕੁੰਡੇ ਇੱਧਰ, ਦਸ ਦੇ ਮਲਟੀਪਲ ਕੁੰਡੇ ਪਾ ਲੈਣੇ ਆ, ਚਾਰ ਕੁੰਡੇ ਐਕਸਟਰਾ ਪਾ ਲੈਣੇ ਤੇ ਸ਼ੁਰੂ ਕਰਦੇ ਡਿਜ਼ਾਈਨ ਜਿੱਦਾਂ ਕਿ ਅਸੀਂ ਫਸਟ ਰੋ ਤੋਂ ਪਾਏ। ਬਸ ਇੱਦਾਂ ਹੀ ਜਦੋਂ ਪੂਰੀ ਪੂਰੀ ਇੱਦਾਂ ਟੇਢੀਆਂ ਟੇਢੀਆਂ ਜਾਂਦੀਆਂ ਰਹਿੰਦੀਆਂ ਨੇ ਲਾਈਨਾਂ ਤੇ ਵਿੱਚ ਇਹ ਉੱਭਰਵੇਂ ਜੇ ਸਾਡੇ ਪੱਤੇ ਤੇ ਸਾਡੀ ਕੋਟੀ ਦੀ ਲੁੱਕ ਬੜੀ ਹੀ ਵਧੀਆ। ਤੁਸੀਂ ਦੇਖ ਹੀ ਰਹੇ ਹੋ ਨਾ, ਮੈਂ ਦੋ ਲਾਈਨਾਂ ਪਾਈਆਂ, ਦੋ ਲਾਈਨਾਂ ਨਾਲ ਹੀ ਕਿੰਨੀ ਖੂਬਸੂਰਤ ਜਿਹੀ ਇਹਦੀ ਲੁੱਕ ਆ ਰਹੀ ਹੈ। ਤੇ ਫਿਰ ਸ਼ੁਰੂ ਕਰਦੇ ਅੱਜ ਵਾਲਾ ਅਸੀਂ ਡਿਜ਼ਾਈਨ ਪਾਣਾ, ਜਿਸ ਤਰ੍ਹਾਂ ਕਿ ਫਸਟ ਰੋ ਤੋਂ ਸ਼ੁਰੂ ਕੀਤਾ। ਜਿਸ ਤਰ੍ਹਾਂ ਫਸਟ ਰੋ ਤੋਂ ਸਾਡੀ ਇਹ ਡੱਬੀ ਆਈ, ਉੱਦਾਂ ਹੀ ਅਸੀਂ ਇੱਥੋਂ ਪਾਣਾ ਸ਼ੁਰੂ ਕਰਨ ਲੱਗੇ ਹਾਂ। ਦੇਖੋ, ਜਿੱਦਾਂ ਤੁਹਾਨੂੰ ਦੱਸਿਆ ਵੀ ਦੋ ਕੁੰਡੇ ਅਸੀਂ ਐਕਸਟਰਾ ਰੱਖੇ ਹੋਏ, ਤਾਂ ਪਹਿਲਾਂ ਅਸੀਂ ਜਿਹੜੇ ਦੋ ਕੁੰਡੇ ਐਕਸਟਰਾ ਉਹਨਾਂ ਨੂੰ ਬੁਣ ਲੈਣਾ, ਇੱਕ ਤੇ ਦੋ। ਇਸ ਤੋਂ ਬਾਅਦ ਕੀ ਕਰਾਂਗੇ, ਅਸੀਂ ਧਾਗਾ ਅੱਗੇ ਕਰਕੇ ਜਾਲੀ ਪਾਵਾਂਗੇ ਤੇ ਇਹ ਵਾਲੇ ਕੁੰਡੇ ਨੂੰ ਇੱਦਾਂ ਉਲਟਾ ਕੇ ਦੋ ਦਾ ਇੱਕ ਕਰ ਲਵਾਂਗੇ। ਨਾਲ ਹੀ ਸਾਡਾ ਕੁੰਡਾ ਵਧ ਗਿਆ ਤੇ ਨਾਲ ਹੀ ਅਸੀਂ ਘਟਾ ਲਿਆ ਦੋ ਦਾ ਇੱਕ। ਇਸ ਤੋਂ ਬਾਅਦ ਬਾਕੀ ਜਿਹੜੇ ਹੈਗੇ ਸਾਡੇ ਇਹ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਦਸ, ਦਸ ਕੁੰਡੇ ਬੁਣ ਲਏ ਅਸੀਂ ਸਿੱਧੇ। ਹੁਣ ਇਸ ਤੋਂ ਬਾਅਦ ਧਾਗੇ ਨੂੰ ਅੱਗੇ ਕਰਕੇ ਅਸੀਂ ਦਸ ਕੁੰਡੇ ਬੁਣ ਲੈਣੇ ਪੁੱਠੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਦਸ, ਦਸ ਕੁੰਡੇ ਅਸੀਂ ਪੁੱਠੇ ਤੇ ਦਸ ਸਿੱਧੇ। ਇੱਦਾਂ ਹੀ ਅਸੀਂ ਇਹ ਵੀ ਪੂਰਾ ਪਾ ਲੈਣਾ। ਤੇ ਫਿਰ ਇੱਦਾਂ ਹੀ ਜਿੱਦਾਂ ਅਸੀਂ ਪਹਿਲਾਂ ਉੱਥੋਂ ਕੀਤਾ ਸੀ, ਦਸ ਪੁੱਠਿਆਂ ਤੋਂ ਬਾਅਦ ਫਿਰ ਦੇਖੋ ਧਾਗੇ ਨੂੰ ਅਸੀਂ ਆਪਣੇ ਵੱਲ ਕਰਾਂਗੇ, ਜਾਲੀ ਪਾਵਾਂਗੇ ਤੇ ਇੱਥੇ ਦੋ ਦਾ ਇੱਕ ਕਰ ਲਵਾਂਗੇ। ਦੋ ਦਾ ਇੱਕ ਕਰਕੇ ਫਿਰ ਇੱਥੇ ਅਸੀਂ ਪੂਰੇ ਦੇ ਪੂਰੇ ਦਸ ਕੁੰਡੇ ਪਾ ਲੈਣੇ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਆ ਗਏ ਸਾਡੇ ਦਸ, ਦਸ ਕੁੰਡੇ ਹੋ ਗਏ। ਦੇਖੋ, ਦਸ ਕੁੰਡੇ ਸਿੱਧੇ, ਦਸ ਪੁੱਠੇ। ਦੇਖੋ ਜਿੱਦਾਂ ਅਸੀਂ ਡੱਬੀ ਪਾਈ, ਜਿਹੜੇ ਸਿੱਧੇ ਕੁੰਡੇ ਆ ਅਸੀਂ ਇਹਨਾਂ 'ਚ ਇੱਕ ਜਾਲੀ ਪਾ ਕੇ ਇੱਕ ਅੱਧਾ ਸਾਡੀ ਟੇਢੀ ਲਸਰ ਜਾ ਰਹੀ ਹੈ।
ਤੇ ਇੱਧਰ ਵਾਲੇ ਫਿਰ ਅਸੀਂ ਆ ਜਾਣੇ ਸਾਡੇ ਦਸ ਕੁੰਡੇ ਪੁੱਠੇ ਤੇ ਦੋ ਜਿਹੜੇ ਐਕਸਟਰਾ ਉਹਨਾਂ ਨੂੰ ਵੀ ਅਸੀਂ ਪੁੱਠਾ ਹੀ ਪਾ ਲੈਣਾ। ਤੇ ਪੁੱਠੀ ਰੋ 'ਚ ਅਸੀਂ ਕੁਝ ਵੀ ਨਹੀਂ ਕਰਨਾ, ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾਉਂਦੇ ਹੋਏ ਪੂਰੀ ਕਰ ਲੈਣੀ ਹੈ। ਫਿਰ ਪੁੱਠੀ ਰੋ ਕੰਪਲੀਟ ਕਰਕੇ ਫਿਰ ਮਿਲਦੇ ਅਸੀਂ ਆਪਣੇ ਪੈਟਰਨ ਦੀ ਸਿੱਧੀ ਰੋ ਦੇ ਵਿੱਚ। ਅਸੀਂ ਆ ਗਏ ਹੁਣ ਪੈਟਰਨ ਦੀ ਦੂਜੀ ਰੋ 'ਚ। ਪੈਟਰਨ ਦੀ ਦੂਜੀ ਰੋ 'ਚ ਫਿਰ ਦੇਖੋ ਅਸੀਂ ਦੋ ਐਕਸਟਰਾ ਵਾਲੇ, ਆ ਜਾਲੀ ਵਾਲਾ ਕੁੰਡਾ ਇਹਨੂੰ ਵੀ ਅਸੀਂ ਸਿੱਧਾ ਤੇ ਜਾਲੀ ਦੇ ਨਾਲ ਫਿਰ ਅਸੀਂ ਇੱਥੇ ਜਾਲੀ ਪਾ ਲੈਣੀ। ਜਿਹੜਾ ਅਸੀਂ ਦੋ ਦਾ ਇੱਕ ਪਹਿਲਾਂ ਕੀਤਾ ਸੀ ਉਹਨੂੰ ਹੀ ਅੱਧਾ ਕੁੰਡੇ ਉਲਟਾ ਕੇ ਦੋ ਦਾ ਇੱਕ, ਬਾਕੀ ਅਸੀਂ ਕੁੰਡੇ ਸਾਰੇ ਸਿੱਧੇ ਬੁਣ ਲੈਣੇ ਆ। ਇੱਦਾਂ ਹੀ ਇਹ ਦਸ ਦੀ ਡੱਬੀ ਅਸੀਂ ਪੂਰੀ ਕਰ ਲੈਣੀ ਆ। ਹੁਣ ਆ ਗਏ ਅਸੀਂ ਉਲਟਿਆਂ ਤੇ। ਉਲਟੇ 'ਚੋਂ ਅਸੀਂ ਕੀ ਕਰਨਾ, ਹੁਣ ਪਹਿਲਾਂ ਇਹ ਸਾਡੇ ਦਸ ਕੁੰਡੇ ਨੇ, ਇਸ 'ਚੋਂ ਅਸੀਂ ਇੱਕ, ਦੋ, ਤਿੰਨ ਕੁੰਡੇ ਬੁਣ ਲਵਾਂਗੇ। ਤਿੰਨ ਕੁੰਡੇ ਬੁਣਨ ਤੋਂ ਬਾਅਦ ਜਿਹੜਾ ਚੌਥਾ ਕੁੰਡਾ ਇੱਥੇ ਅਸੀਂ ਇੱਕ ਤੋਂ ਛੇ ਕੁੰਡੇ ਸੱਤ ਬਣਾ ਲੈਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਤੇ ਸੈਂਟਰ 'ਚ ਹੁਣ ਅਸੀਂ ਇੱਥੇ ਤਿੰਨ ਕੁੰਡੇ ਬਣਾਵਾਂਗੇ ਪੁੱਠੇ, ਇੱਕ, ਦੋ, ਤਿੰਨ। ਫਿਰ ਅਸੀਂ ਧਾਗੇ ਨੂੰ ਪਿੱਛੇ ਕਰਾਂਗੇ, ਫਿਰ ਅਸੀਂ ਇੱਥੇ ਇੱਕ ਕੁੰਡੇ ਤੋਂ ਸੱਤ ਕੁੰਡੇ ਬਣਾ ਲੈਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਤੇ ਬਾਕੀ ਸਾਡੇ ਡੱਬੀ ਵਾਲੇ ਕੁੰਡੇ ਪੁੱਠੇ ਪੁੱਠੇ। ਬਸ ਇੱਦਾਂ ਹੀ ਅਸੀਂ ਇਹ ਦੋਨੇ ਡੱਬੀਆਂ ਬੁਣ ਲੈਣੀਆਂ ਨੇ, ਜਿੱਦਾਂ ਤੁਹਾਨੂੰ ਦੱਸਿਆ ਇੱਦਾਂ। ਫਿਰ ਸਿੱਧੀ 'ਚ ਜਾਲੀ ਪਾ ਲਵਾਂਗੇ ਇੱਕ, ਤੇ ਇੱਥੇ ਵੀ ਪੁੱਠੇ 'ਚ ਇੱਦਾਂ ਹੀ ਫਿਰ ਅਸੀਂ ਦੋ ਬਣਾ ਲੈਣੇ। ਫਿਰ ਅਸੀਂ ਆਨੇ ਆਪਣੀ ਪੁੱਠੀ ਰੋ ਦੇ ਵਿੱਚ। ਹੁਣ ਆ ਗਏ ਅਸੀਂ ਆਪਣੀ ਪੁੱਠੀ ਰੋ। ਪੁੱਠੀ ਰੋ 'ਚ ਦੇਖੋ ਅਸੀਂ ਕੀ ਕਰਨਾ ਹੈ। ਇਹ ਵਾਲੇ ਜਿਹੜੇ ਕੁੰਡੇ ਇਹਨਾਂ ਨੂੰ ਤਾਂ ਅਸੀਂ ਪੁੱਠੇ ਪਾ ਲੈਣੇ, ਤੇ ਜਿਹੜੇ ਅਸੀਂ ਇੱਕ ਤੋਂ ਕੁੰਡੇ ਵਧਾ ਕੇ ਸੱਤ ਕੁੰਡੇ ਵਧਾਏ ਆ ਆਹ ਵਾਲੇ, ਇਹਨਾਂ ਸਾਰਿਆਂ ਨੂੰ ਅਸੀਂ ਬੁਣਾਂਗੇ ਪੁੱਠੇ। ਧਾਗਾ ਆਪਣੇ ਵੱਲ ਕਰਕੇ ਇਹ ਵਾਲੇ ਸੱਤ ਦੇ ਸੱਤ ਪੁੱਠੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਠੀਕ ਹੈ। ਤੇ ਬਾਕੀ ਫਿਰ ਇਹ ਕੁੰਡੇ ਅਸੀਂ ਫਿਰ ਪੁੱਠੇ ਬੁਣ ਲੈਣੇ ਆ। ਸੈਂਟਰ 'ਚ ਤਿੰਨ ਕੁੰਡੇ, ਇੱਕ, ਦੋ, ਤਿੰਨ, ਤੇ ਜਿਹੜੇ ਫਿਰ ਇੱਕ ਚੋਂ ਅਸੀਂ ਸੱਤ ਬਣਾਏ ਹੋਏ ਇਹਨਾਂ ਨੂੰ ਫਿਰ ਅਸੀਂ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਬਾਕੀ ਇਹ ਵਾਲੇ ਕੁੰਡੇ ਸਿੱਧੇ। ਬਾਕੀ ਜਿਹੜੀ ਦੂਸਰੀ ਡੱਬੀ ਆ ਸਾਡੀ, ਇਹ ਅਸੀਂ ਸਾਰੇ ਹੀ ਕੁੰਡੇ ਪੁੱਠੇ ਬੁਣ ਲੈਣੇ ਆ। ਬਸ ਇੱਦਾਂ ਹੀ ਅਸੀਂ ਇਹ ਪੂਰੀ ਰੋ ਪਾ ਲੈਣੀ ਹੈ। ਇਹ ਪਾ ਕੇ ਫਿਰ ਮਿਲਦੇ ਅਸੀਂ ਆਪਣੀ ਸਿੱਧੀ ਰੋ ਦੇ ਵਿੱਚ। ਫਿਰ ਆ ਗਏ ਅਸੀਂ ਆਪਣੀ ਸਿੱਧੀ ਰੋ 'ਚ। ਦੇਖੋ ਇੱਦਾਂ ਹੀ ਜਿਹੜੇ ਅਸੀਂ ਕੁੰਡੇ ਵਧਾ ਲਏ ਹੋਏ ਸਾਰੇ ਅਸੀਂ ਸਿੱਧੇ ਬੁਣ ਲੈਣੇ ਆ।
ਆਹ ਵੀ ਜਾਲੀ ਵਾਲਾ ਵੀ ਸਿੱਧਾ। ਫਿਰ ਅਸੀਂ ਕੁੰਡੇ ਨੂੰ ਅੱਗੇ ਕਰਾਂਗੇ ਤੇ ਇਹ ਵਾਲੇ ਕੁੰਡੇ ਨੂੰ ਉਲਟਾ ਕੇ ਦੋ ਦਾ ਇੱਕ, ਜਾਲੀ ਪਾ ਕੇ ਇੱਕ ਕੁੰਡਾ ਵਧਾ ਲਿਆ, ਨਾਲ ਹੀ ਅਸੀਂ ਇੱਕ ਕੁੰਡਾ ਘਟਾ ਲਿਆ ਹੋਇਆ। ਬਾਕੀ ਸਾਰੇ ਕੁੰਡੇ ਸਿੱਧੇ। ਹੁਣ ਅਸੀਂ ਆ ਗਏ ਆਪਣੇ ਪੁੱਠਿਆਂ ਵਾਲੀ ਡੱਬੀ 'ਚ। ਪੁੱਠੇ ਵਾਲੇ ਡੱਬੇ 'ਚ ਦੇਖੋ ਬਾਕੀ ਜਿਹੜੇ ਕੁੰਡੇ ਸਾਰੇ ਉਹ ਤਾਂ ਅਸੀਂ ਪੁੱਠੇ ਹੀ ਬੁਣਨੇ ਆ, ਤੇ ਸਿਰਫ ਜਿਹੜੇ ਅਸੀਂ ਕੁੰਡੇ ਵਧਾਏ ਹੋਏ ਆ, ਮੀਨਸ ਤੁਸੀਂ ਕਹਿ ਸਕਦੇ ਹੋ ਇਹ ਸਿੱਧਿਆਂ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਪਾਉਂਦੇ ਹੋਏ ਡੱਬੀ ਪੂਰੀ ਕਰ ਲੈਣੀ ਹੈ। ਆਹ ਵਾਲੇ ਜਿਹੜੇ ਕੁੰਡੇ ਵਧਾਏ ਹੋਏ, ਇੱਕ ਤੋਂ ਅਸੀਂ ਸੱਤ ਕੀਤੇ, ਇਹਨਾਂ ਸਾਰਿਆਂ ਨੂੰ ਅਸੀਂ ਸਿੱਧੇ ਬੁਣ ਲਵਾਂਗੇ। ਠੀਕ ਹੈ। ਫਿਰ ਇੱਥੇ ਸਾਡੇ ਤਿੰਨ ਕੁੰਡੇ ਪੁੱਠੇ ਆ ਜਾਣੇ ਆ, ਤਿੰਨ, ਤੇ ਫਿਰ ਇਹ ਸੱਤ ਦੇ ਸੱਤ ਅਸੀਂ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਠੀਕ ਹੈ। ਇੱਦਾਂ ਹੀ ਅਸੀਂ ਆਪਣੀ ਇਹ ਪੂਰੀ ਡੱਬੀਆਂ ਪੂਰੀ ਕਰ ਲੈਣੀ ਹੈ। ਅੱਗੇ ਵੀ ਅਸੀਂ ਇੱਦਾਂ ਹੀ ਡਿਜ਼ਾਈਨ ਨੂੰ ਪਾ ਲੈਣਾ ਤੇ ਫਿਰ ਪੁੱਠੀ ਰੋ ਦੇ ਵਿੱਚ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾਉਂਦੇ ਹੋਏ ਪੂਰੀ ਕਰ ਲੈਣੀ। ਫਿਰ ਮਿਲਦੇ ਅਸੀਂ ਆਪਣੇ ਪੈਟਰਨ ਦੀ ਸਿੱਧੀ ਰੋ ਦੇ ਵਿੱਚ। ਅਸੀਂ ਫਿਰ ਆ ਗਏ ਆਪਣੀ ਸਿੱਧੀ ਰੋ 'ਚ। ਸਿੱਧੀ ਰੋ 'ਚ ਫਿਰ ਇੱਦਾਂ ਹੀ ਦੇਖੋ, ਜਿਹੜੀ ਸਿੱਧੀ ਡੱਬੀ ਹੈ ਸਾਡੀ ਉਹ 'ਚ ਤਾਂ ਅਸੀਂ ਇੱਦਾਂ ਹੀ ਜਾਲੀ ਬਸ ਪਾਈ ਜਾਣੀ ਹੈ। ਇੱਧਰ ਵਾਲੇ ਕੁੰਡੇ ਸਾਡੇ ਸਾਰੇ ਸਿੱਧੇ ਹੀ ਆਈ ਜਾਂਦੇ ਆ। ਦੇਖੋ ਜਾਲੀ ਵਾਲਾ ਕੁੰਡਾ ਸਿੱਧਾ ਤੇ ਨਾਲ ਹੀ ਇੱਥੇ ਜਾਲੀ, ਤੇ ਜਿਹੜਾ ਅਸੀਂ ਦੋ ਦਾ ਇੱਕ ਕਰ ਰਹੇ ਹਾਂ ਇਹਨੂੰ ਫਿਰ ਉਲਟਾ ਕੇ ਦੋ ਦਾ ਇੱਕ, ਇਹਨੂੰ ਇੱਦਾਂ ਹੀ ਅਸੀਂ ਕਰਦੇ ਜਾਣਾ। ਬਾਕੀ ਕੁੰਡੇ ਇੱਦਾਂ ਜਿਹੜੇ ਸਿੱਧੇ ਰਹਿ ਗਏ ਉਹ ਸਿੱਧੇ। ਤੇ ਇਸ ਤੋਂ ਬਾਅਦ ਆ ਗਈ ਸਾਡੀ ਹੁਣ ਸ਼ੁਰੂ ਹੋ ਗਈ ਡੱਬੀ ਪੁੱਠਿਆਂ ਵਾਲੀ। ਪੁੱਠਿਆਂ ਵਾਲੀ ਡੱਬੀ 'ਚ ਦੇਖੋ ਅਸੀਂ ਪੁੱਠੇ ਕੁੰਡੇ। ਇਸ ਤੋਂ ਬਾਅਦ ਕੀ ਹੋਇਆ ਜੀ, ਦੇਖੋ ਜਿਹੜੇ ਅਸੀਂ ਸਿੱਧੇ ਕੁੰਡੇ ਵਧਾਏ ਸੀ, ਆ ਦੇਖੋ ਸਾਡੇ ਸੱਤ ਕੁੰਡੇ, ਇਹਨਾਂ ਨੂੰ ਅਸੀਂ ਕੀ ਕਰਨਾ, ਇੱਕ, ਦੋ, ਤਿੰਨ। ਪਹਿਲਾਂ ਅਸੀਂ ਤਿੰਨ ਕੁੰਡਿਆਂ ਨੂੰ ਲਵਾਂਗੇ, ਤਿੰਨਾਂ ਦਾ ਦੇਖੋ ਸਿਲਾਈ ਪਾ ਕੇ ਤਿੰਨਾਂ ਦਾ ਕਰ ਦੇਵਾਂਗੇ ਇੱਕ। ਠੀਕ ਹੈ। ਫਿਰ ਅਸੀਂ ਇੱਧਰੋਂ ਜਿਹੜੇ ਤਿੰਨ ਕੁੰਡੇ ਉਹ ਲਵਾਂਗੇ, ਇਹਨਾਂ ਦਾ ਕਰ ਦੇਵਾਂਗੇ ਇੱਕ ਸਿੱਧੇ ਹੀ। ਤੇ ਇਸ ਤੋਂ ਬਾਅਦ ਅਸੀਂ ਇਹ ਤੇ ਦੋਨਾਂ ਨੂੰ ਘਟਾ ਕੇ ਅਸੀਂ ਆ ਦੇਖੋ ਅਸੀਂ ਮੀਨਸ ਕਿ ਸੱਤ ਦੇ ਸੱਤ ਕੁੰਡੇ ਘਟਾ ਕੇ ਸਾਡਾ ਇੱਕ ਕੁੰਡਾ ਅਸੀਂ ਬਣਾ ਲਿਆ ਜਿਹੜਾ ਸਾਡਾ ਪਹਿਲਾਂ ਹੀ ਸੀ। ਫਿਰ ਬਾਕੀ ਦੇਖੋ ਸੈਂਟਰ 'ਚ ਜਿਹੜੇ ਤਿੰਨ ਕੁੰਡੇ ਪੁੱਠੇ ਸੀ ਉਹਨਾਂ ਨੂੰ ਤਿੰਨਾਂ ਨੂੰ ਪੁੱਠੇ। ਫਿਰ ਇੱਕ ਵਾਰੀ ਦੇਖ ਲਓ ਜਿਹੜੇ ਸੱਤ ਕੁੰਡੇ ਅਸੀਂ ਵਧਾਏ ਉਹਨਾਂ ਨੂੰ ਅਸੀਂ ਇੱਕ, ਦੋ, ਤਿੰਨ, ਤਿੰਨ ਕੁੰਡੇ ਲਏ, ਤਿੰਨਾਂ ਦਾ ਕਰ ਲਿਆ ਇੱਕ, ਤੇ ਇੱਕ ਇਹ ਉਤਾਰ ਕੇ ਇੱਧਰੋਂ ਤਿੰਨ ਕੁੰਡਿਆਂ ਦਾ ਅਸੀਂ ਕਰ ਲਿਆ ਇੱਕ।
ਤੇ ਹੁਣ ਅਸੀਂ ਇਹ ਵਾਲਾ ਕੁੰਡਾ ਤੇ ਇਹ ਵਾਲਾ ਕੁੰਡਾ ਇਹਦੇ ਉੱਪਰੋਂ ਉਤਾਰ ਦੇਣਾ। ਮੀਨਸ ਕਿ ਅਸੀਂ ਸੱਤ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਿਆ। ਬਾਕੀ ਇੱਧਰ ਵਾਲੇ ਕੁੰਡੇ ਪੁੱਠੇ ਪੁੱਠੇ ਤੇ ਸਿੱਧੇ ਦੀ ਡੱਬੀ ਫੇਰ ਜਿੱਦਾਂ ਅਸੀਂ ਪਹਿਲਾਂ ਪਾਈ ਸੀ ਉੱਦਾਂ ਹੀ ਬਣਾ ਲੈਣੀ ਹੈ। ਤੇ ਪੁੱਠੀ ਸਿਲਾਈ 'ਚ ਜਿੱਦਾਂ ਤੁਸੀਂ ਪਹਿਲਾਂ ਹੀ ਤੁਹਾਨੂੰ ਪੁੱਛ ਪਤਾ ਹੈ ਵੀ ਪੁੱਠੇ ਤੇ ਪੁੱਠੇ ਤੇ ਸਿੱਧੇ ਤੇ ਸਿੱਧੇ ਪਾਉਂਦੇ ਹੋਏ ਅਸੀਂ ਕੰਪਲੀਟ ਕਰ ਲੈਣੀ। ਫਿਰ ਮਿਲਦੇ ਅਸੀਂ ਆਪਣੀ ਸਿੱਧੀ ਸਿਲਾਈ ਦੇ ਵਿੱਚ। ਅਸੀਂ ਆ ਗਏ ਫਿਰ ਆਪਣੀ ਪੈਟਰਨ ਦੇ ਸਿੱਧੀ ਰੋ ਦੇ ਵਿੱਚ। ਆਹ ਦੇਖੋ, ਅਸੀਂ ਜਿਹੜੇ ਕੁੰਡੇ ਵਧਾ ਕੇ ਇੱਕ ਕਰ ਲਏ, ਉਹਦੇ ਨਾਲ ਸਾਡੀ ਦੇਖੋ ਇੱਦਾਂ ਆ ਗਈ। ਹੁਣ ਅਸੀਂ ਫਿਰ ਕੀ ਕਰਨਾ, ਹੁਣ ਇਸ ਸਿਲਾਈ ਦੇ ਵਿੱਚ ਅਸੀਂ ਫੇਰ ਸੇਮ ਇੱਦਾਂ ਹੀ ਇਹ ਵਾਲੇ ਸਿੱਧੇ ਹੀ ਪਾ ਲੈਣੇ ਹੈ ਜਾਲੀ ਤੇ। ਆ ਦੇਖੋ, ਇੱਥੇ ਤੱਕ ਆ ਗਏ। ਜਾਲੀ ਵਾਲੇ ਕੁੰਡੇ ਨੂੰ ਸਿੱਧਾ ਤੇ ਇੱਥੇ ਨਾਲ ਹੀ ਜਾਲੀ ਤੇ ਨਾਲ ਹੀ ਦੋ ਦਾ ਇੱਕ। ਤੇ ਪੁੱਠੇ ਕੁੰਡੇ ਅਸੀਂ ਪੂਰੀ ਪੁੱਠਿਆਂ ਵਾਲੀ ਪੁੱਠੀ ਹੀ ਪਾ ਲੈਣੀ, ਕੁਛ ਵੀ ਨਹੀਂ ਕਰਨਾ। ਇਹ ਵਾਲੀ ਡੱਬੀ ਅਸੀਂ ਪੂਰੇ ਪੁੱਠੇ ਕੁੰਡੇ ਇੱਦਾਂ ਹੀ ਅਸੀਂ ਅੱਗੇ ਸਿੱਧਿਆਂ ਦੇ ਪੁੱਠਿਆਂ ਦੀ ਅੱਧੀ ਪਾ ਲੈਣੀ ਤੇ ਪੁੱਠੀ ਰੋ 'ਚ ਪੁੱਠੇ ਤੇ ਪੁੱਠੇ ਤੇ ਸਿੱਧਿਆਂ ਤੇ ਸਿੱਧੇ ਪਾ ਕੇ ਫਿਰ ਮਿਲਦੇ ਅਸੀਂ ਆਪਣੀ ਅਗਲੀ ਰੋ ਦੇ ਵਿੱਚ। ਅਸੀਂ ਫਿਰ ਆ ਗਏ ਪੈਟਰਨ ਦੇ ਸਿੱਧੀ ਰੋ ਦੇ ਵਿੱਚ। ਆ ਦੇਖੋ, ਇਹ ਸਾਰੇ ਅਸੀਂ ਸਿੱਧੇ ਹੀ ਬੁਣ ਲੈਣੇ ਆ। ਫਿਰ ਇੱਥੇ ਤੱਕ ਆ ਜਾਣਾ ਜਿੱਥੇ ਤੱਕ ਸਾਡੀ ਜਾਲੀ ਹੈ। ਜਾਲੀ ਵਾਲਾ ਕੁੰਡਾ ਸਿੱਧਾ ਤੇ ਇੱਥੇ ਜਾਲੀ ਪਾ ਕੇ ਨਾਲ ਹੀ ਦੋ ਦਾ ਇੱਕ। ਬਾਕੀ ਕੁੰਡੇ ਸਿੱਧੇ ਸਿੱਧੇ। ਹੁਣ ਆ ਗਏ ਅਸੀਂ ਆਪਣੇ ਪੁੱਠਿਆਂ ਦੀ ਦਸ ਵਾਲੇ ਡੱਬੇ 'ਚ। ਅਸੀਂ ਕੀ ਕਰਨਾ ਹੈ, ਇਹ ਸਾਰੇ ਕੁੰਡੇ ਪੁੱਠੇ ਬੁਣਦੇ ਹੋਏ ਅਸੀਂ ਆ ਜਾਣਾ ਬਿਲਕੁਲ ਸੈਂਟਰ ਦੇ ਵਿੱਚ। ਆ ਦੇਖੋ, ਇੱਥੇ ਅਸੀਂ ਰੱਖੇ ਸੀ ਤਿੰਨ ਕੁੰਡੇ ਪੁੱਠੇ, ਆ ਗਿਆ ਸਾਡਾ ਸੈਂਟਰ ਵਾਲਾ ਕੁੰਡਾ। ਇੱਥੇ ਫਿਰ ਅਸੀਂ ਜਿੱਦਾਂ ਇੱਥੇ ਇੱਕ ਦੇ ਸੱਤ ਬਣਾਏ ਸੀ, ਇੱਥੇ ਫਿਰ ਅਸੀਂ ਇੱਦਾਂ ਹੀ ਇੱਕ ਤੋਂ ਸੱਤ ਕੁੰਡੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇੱਕ ਤੋਂ ਅਸੀਂ ਸੱਤ ਬਣਾ ਲਏ ਤੇ ਬਾਕੀ ਕੁੰਡੇ ਇੱਧਰ ਪੁੱਠੇ ਪੁੱਠੇ ਬੁਣ ਲੈਣੇ ਆ। ਤੇ ਫਿਰ ਇੱਦਾਂ ਹੀ ਸਿੱਧੇ ਸਿੱਧੇ ਤੇ ਪੁੱਠੇ ਪੁੱਠੇ ਬੁਣਦੇ ਹੋਏ ਅਸੀਂ ਆ ਜਾਣਾ ਆਪਣੀ ਸਿੱਧੀ ਰੋ ਦੇ ਵਿੱਚ। ਪੁੱਠੀ ਰੋ ਦੇ ਵਿੱਚ ਤੁਹਾਨੂੰ ਪਤਾ ਵੀ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਬੁਣਦੇ ਹੋਏ ਫਿਰ ਆਨੇ ਆਪਣੀ ਸਿੱਧੀ ਰੋ ਦੇ ਵਿੱਚ। ਫਿਰ ਆ ਗਏ ਅਸੀਂ ਆਪਣੀ ਸਿੱਧੀ ਰੋ 'ਚ। ਸਿੱਧੀ ਰੋ 'ਚ ਦੇਖੋ, ਫਿਰ ਜਿਹੜੇ ਸੈਂਟਰ ਵਾਲੀ ਸਾਡੀ ਸਿੱਧੀ ਡੱਬੀ ਆ, ਉਹ ਤਾਂ ਅਸੀਂ ਇੱਦਾਂ ਹੀ ਪਾਉਂਦੇ ਜਾਣਾ। ਆਹ ਜਿਹੜੀ ਸਾਡੀ ਸਿੱਧੀ ਡੱਬੀ ਹੈ ਨਾ, ਇਹ 'ਚ ਅਸੀਂ ਇੱਦਾਂ ਹੀ ਜਾਲੀ ਵਾਲੇ ਕੁੰਡੇ ਤੱਕ, ਆਹ ਦੇਖੋ ਆ ਗਿਆ ਸਾਡਾ ਜਾਲੀ ਜਿੱਥੇ ਬਣਾਈ ਸੀ, ਇਹ ਵਾਲੇ ਕੁੰਡੇ ਨੂੰ ਅਸੀਂ ਬੁਣ ਲੈਣਾ ਤੇ ਇੱਥੇ ਜਾਲੀ ਪਾ ਕੇ ਨਾਲ ਹੀ ਦੋ ਦਾ ਇੱਕ। ਤੇ ਹੁਣ ਆ ਗਏ ਅਸੀਂ ਆਪਣੇ ਪੁੱਠਿਆਂ ਵਾਲੇ ਡੱਬੇ 'ਚ। ਪੁੱਠਿਆਂ ਵਾਲੇ ਡੱਬੇ 'ਚ ਦੇਖੋ, ਅਸੀਂ ਫੇਰ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਆਪਾਂ ਆਂਦੇ ਸ਼ੁਰੂ ਕਰ ਪੂਰੀ ਕਰ ਲੈਣੀ ਹੈ। ਪੁੱਠੇ ਤਾਂ ਜਿਹੜੇ ਅਸੀਂ ਪਾਈ ਰਹੇ ਹਾਂ ਦਸ ਕੁੰਡੇ ਉਹ, ਤੇ ਸਿੱਧੇ ਕੁੰਡੇ ਉਹ ਜਿਹੜੇ ਅਸੀਂ ਇੱਕ ਤੋਂ ਸੱਤ ਕੁੰਡੇ ਬਣਾਏ, ਆਹ ਵਾਲੇ ਅਸੀਂ ਇਹਨਾਂ ਨੂੰ ਸਿੱਧੇ ਪਾ ਲੈਣਾ। ਇੱਦਾਂ ਹੀ ਪਾਉਂਦੇ ਹੋਏ ਡੱਬੀ ਪੂਰੀ ਕਰ ਲੈਣੀ ਹੈ। ਪੂਰੀ ਰੋ ਅਸੀਂ ਇੱਦਾਂ ਹੀ ਪਾਣੀ ਹੈ ਇਹ। ਤੇ ਪੁੱਠੀ ਰੋ 'ਚ ਫਿਰ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾਉਂਦੇ ਹੋਏ ਪੂਰੀ ਕਰ ਲੈਣੀ ਹੈ। ਫਿਰ ਪੁੱਠੀ ਰੋ ਪਾ ਕੇ ਫਿਰ ਅਸੀਂ ਮਿਲਦੇ ਆਪਣੀ ਸਿੱਧੀ ਰੋ ਦੇ ਵਿੱਚ, ਜਿਹੜੀ ਕਿ ਸਾਡੇ ਪੈਟਰਨ ਦੀ ਸੈਕਿੰਡ ਲਾਸਟ ਰੋ ਹੋਊਗੀ।
ਇਹ ਪਾ ਲੈਣੇ ਇੱਦਾਂ ਹੀ ਤੇ ਫਿਰ ਮਿਲਦੇ ਅਸੀਂ ਆਪਣੀ ਸਿੱਧੀ ਰੋ ਦੇ ਵਿੱਚ। ਅਸੀਂ ਫੇਰ ਆ ਗਏ ਸਿੱਧੀ ਰੋ 'ਚ। ਅਸੀਂ ਫੇਰ ਦੇਖੋ ਜਿਹੜੇ ਪੁੱਠੇ ਵਾਲੇ ਆ ਪੁੱਠੇ ਬੁਣ ਲੈਣੇ ਆ, ਤੇ ਜਿਹੜੇ ਸਾਡੇ ਸਿੱਧੇ ਸੀ ਇਹਨਾਂ ਨੂੰ ਫੇਰ ਅਸੀਂ ਜਿੱਦਾਂ ਪਹਿਲਾਂ ਅਸੀਂ ਸਿੱਧੇ ਕੁੰਡੇ ਘਟਾਏ ਸੀ ਇੱਦਾਂ ਹੀ ਫੇਰ ਘਟਾ ਲੈਣੇ ਆ। ਜਿਹੜੇ ਸਾਡੇ ਸੱਤ ਕੁੰਡੇ ਆ, ਪਹਿਲਾਂ ਇੱਕ, ਦੋ, ਤਿੰਨਾਂ ਨੂੰ ਅਸੀਂ ਲੈ ਕੇ ਤਿੰਨਾਂ ਦਾ ਇੱਕ ਬਣਾ ਲਵਾਂਗੇ। ਤਿੰਨ ਲਏ, ਤਿੰਨਾਂ ਦਾ ਇੱਕ ਬਣਾ ਲਿਆ, ਤੇ ਹੁਣ ਅਸੀਂ ਅਗਲੇ ਤਿੰਨ ਲਵਾਂਗੇ। ਇਹ ਕੁੰਡਾ ਬੁਣ ਕੇ ਹੁਣ ਅਗਲੇ ਤਿੰਨ ਅਸੀਂ ਇੱਕ, ਦੋ, ਤਿੰਨ, ਤੇ ਇਹਨਾਂ ਤਿੰਨਾਂ ਦਾ ਵੀ ਅਸੀਂ ਇੱਕ ਬਣਾ ਲੈਣਾ। ਦੇਖੋ ਕਿੱਦਾਂ ਇਹਨੂੰ ਇੱਦਾਂ ਸਿਲਾਈ 'ਚ ਪਾਵਾਂਗੇ ਤੇ ਤਿੰਨਾਂ ਨੂੰ ਇੱਦਾਂ ਇਕੱਠੇ ਬੁਣ ਲੈਣਾ ਅਸੀਂ ਇੱਦਾਂ ਕਰਕੇ। ਹੁਣ ਅਸੀਂ ਇਹ ਤੇ ਇਹ ਤਿੰਨੇ ਕੁੰਡਿਆਂ ਦਾ ਫਿਰ ਇੱਕ ਬਣਾ ਲੈਣਾ, ਤਿੰਨਾਂ ਦਾ ਇੱਕ। ਅਸੀਂ ਇਹ ਤਿੰਨਾਂ ਦਾ ਇੱਦਾਂ ਹੀ ਬਣਾਉਣਾ, ਤਾਂ ਹੀ ਇੱਥੋਂ ਸਾਡੀ ਥੋੜ੍ਹੀ ਇਹ ਉੱਭਰਵੀਂ ਡੱਬੀ ਆਉਣੀ ਹੈ। ਅੱਗੇ ਬਾਕੀ ਫਿਰ ਪੁੱਠੇ ਪੁੱਠੇ, ਬਸ ਇੱਦਾਂ ਹੀ ਅਸੀਂ ਇਹ ਵਾਲੀ ਰੋ ਆਪਣੀ ਪੂਰੀ ਕੰਪਲੀਟ ਕਰ ਲੈਣੀ ਹੈ। ਫਿਰ ਰੋ ਪੂਰੀ ਕੰਪਲੀਟ ਕਰਕੇ ਫਿਰ ਮਿਲਦੇ ਆਪਾਂ ਆਪਣੀ ਅਗਲੀ ਰੋ ਦੇ ਵਿੱਚ। ਦੇਖੋ ਪੈਟਰਨ ਦੀ ਸਾਡੀ ਫਾਈਨਲ ਲੁੱਕ। ਪੈਟਰਨ ਦੇਖੋ ਸਾਡਾ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ ਜਿਹਾ ਪੈਟਰਨ ਆਣਾ। ਦੇਖੋ ਦਸ ਦਸ ਅਸੀਂ ਕੁੰਡਿਆਂ ਤੇ ਪਾਇਆ ਹੋਇਆ। ਜੋ ਤੁਸੀਂ ਪੂਰੇ ਪ੍ਰੋਜੈਕਟ 'ਚ ਪਾਓਗੇ ਤੁਹਾਡੇ ਪ੍ਰੋਜੈਕਟ ਦੀ ਬੜੀ ਹੀ ਵਧੀਆ ਲੁੱਕ ਆਊਗੀ। ਤੇ ਪਾਓ ਫਿਰ ਇਹ ਵਾਲਾ ਪੈਟਰਨ ਤੇ ਦੱਸੋ ਫਿਰ ਕਮੈਂਟ ਕਰਕੇ ਕਿੱਦਾਂ ਲੱਗਿਆ। ਤੇ ਜਿਹੜੇ ਇਹ ਵੀ ਟੇਢੇ ਟੇਢੇ ਡੱਬੀਆਂ ਜਾਂਦੇ, ਦੇਖੋ ਇਹ ਵੀ ਨਾ ਆਹ ਦੇਖੋ ਲਾਈਨਾਂ ਜਿਸ ਤਰ੍ਹਾਂ ਟੇਢੇ ਰੋ ਜਾਣਗੀਆਂ ਤੁਹਾਡੇ ਉੱਤੇ ਪੂਰੇ ਉੱਪਰ, ਇਹਦੀ ਵੀ ਲੁੱਕ ਬਿਲਕੁਲ ਅਲੱਗ ਆਊਗੀ। ਦੇਖੋ ਕੋਈ ਜ਼ਿਆਦਾ ਜਾਲੀ ਵੀ ਨਹੀਂ ਹੈ ਤੇ ਵਧੀਆ ਜਿਹਾ ਪੈਟਰਨ ਤੇ ਪਾਓ ਇਹਨੂੰ, ਫਿਰ ਦੱਸੋ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਇੱਕ ਨਈ ਵੀਡੀਓ ਦੇ ਨਾਲ, ਤੇ ਇਹ ਪੈਟਰਨ ਪਾ ਕੇ ਜ਼ਰੂਰ ਦੇਖੋ ਇੱਕ ਵਾਰੀ। ਓਕੇ ਜੀ, ਬਾਏ ਬਾਏ, ਟੇਕ ਕੇਅਰ।